ਸਤਜਾਲੇ ਮਹਾਰਾਜ ਮੁੱਖ ਮੰਤਰੀ ਪੰਜਾਬ ਅੱਜ ਕਹਿ ਰਹੇ ਨੇ ਕਿਸਾਨਾਂ ਦੇ ਉੱਤੇ ਕੱਲ੍ਹ ਵਾਲੀ ਮੀਟਿੰਗ ਨੂੰ ਲੈ ਕੇ ਕਿ ਮੈਂ ਡਰਦਾ ਨਹੀਂ ਕਿਸੇ ਤੋਂ ਤੇ ਮੈਂ ਐਕਸ਼ਨ ਵੀ ਲੈ ਸਕਦਾ ਸਮਾਨ ਸਾਹਿਬ ਐਕਸ਼ਨ ਦਾ ਤੁਸੀਂ ਬਹੁਤ ਚੜ੍ਹਦੇ ਲੈ ਰਹੇ ਹੋ ਪੰਜਾਬ ਦੀਆਂ ਮਾਵਾਂ ਦੇ ਪੁੱਤ ਝੂਠੇ ਪੁਲਿਸ ਮੁਕਾਬਲਿਆਂ 'ਚ ਮਰਵਾ ਕੇ ਕਦੇ ਪੀਲੀ ਭੀਤ ਤੇ ਕਦੇ ਤਰਨ ਤਾਰਨ ਕਦੇ ਅੰਮ੍ਰਿਤਸਰ ਕਦੇ ਜਲੰਧਰ ਕਦੇ ਪਟਿਆਲਾ ਇੱਕ ਛਨੀਆ ਬਹੁਤ ਚੜ ਦੇ ਐਕਸ਼ਨ ਲੈ ਰਹੇ ਹੋ ਤੁਸੀਂ ਸੈਂਟਰ ਦੀਆਂ ਨੀਤੀਆਂ ਲਗਾਤਾਰ ਪੰਜਾਬ ਚ ਲਾਗੂ ਕਰ ਰਹੇ ਹੋ ਜੋ ਭਾਜਪੀ ਕਹਿੰਦੀ ਹੈ ਤੁਸੀਂ ਉਹ ਪੰਜਾਬ ਚ ਲਾਗੂ ਕਰ ਰਹੇ ਹੋ ਸਿੱਖਿਆ ਨੀਤੀ ਸੈਂਟਰ ਦੀ ਉਹ ਤੁਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਆ ਪੂਰੇ ਭਾਰਤ ਦੇ ਵਿੱਚ ਜੀ ਨੇ 2022 ਦੇ ਵਿੱਚ ਸਰਕਾਰ ਬਣਨਸਾਰ ਸਿੱਖਿਆ ਨੀਤੀ ਜਿਹੜੀ ਮਾਰੂ ਨੀਤੀ ਹੈ ਸਭਿਆਤਾ ਦੇ ਲਈ ਪੰਜਾਬ ਦੇ ਲਈ ਬੋਲੀ ਵਿਰਸੇ ਲਈ ਉਹ ਤੁਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲਾਗੂ ਕੀਤੀ ਹੈ ਐਕਸ਼ਨ ਲੈ ਰਹੇ ਹਾਂ ਆ ਬੀਬੀਐਮਪੀ ਦੇ ਵਿੱਚ ਜਿੱਥੇ ਅਗਲੇ ਨੇ ਕੱਢ ਕੇ ਪੰਜਾਬ ਨੂੰ ਬਾਹਰ ਮਾਰਿਆ ਤੇ ਚੂੰ ਤੱਕ ਨਹੀਂ ਕੀਤੀ ਤੁਸੀਂ ਸੋ ਪੰਜਾਬੀਓ ਜਿਹੜੀ ਗੱਲਬਾਤ ਕਿਸਾਨਾਂ ਨੂੰ ਲੈ ਕੇ ਕਿਸਾਨਾਂ ਦੀ ਮੀਟਿੰਗ ਹੋਈ ਮੀਟਿੰਗ ਦੇ ਵਿੱਚੋਂ ਪੰਜਾਬ ਦਾ ਮੁੱਖ ਮੰਤਰੀ ਉੱਠ ਕੇ ਭੱਜਿਆ 2 ਘੰਟੇ ਮੀਟਿੰਗ ਕਰਕੇ ਕਿ ਤੰਗਾ ਦੁੱਤਰ ਨਾਲ ਲਾ ਲੋ ਕੋਈ ਗੱਲ ਨਹੀਂ ਯਾਰ ਦੇਖਾਂਗੇ ਤੇ ਉਸ ਤੋਂ ਬਾਅਦ ਚੱਕ ਕੇ ਸਾਰੇ ਕਿਸਾਨ ਆਗੂ ਥਾਉ ਥਾਈ ਤੇ ਫੜ ਕੇ ਥਾਣਾ ਚ ਬੰਦ ਕਰਤੇ ਜਾਂ ਕਲਾਚ ਨਜ਼ਰ ਬੰਦ ਕਰਤੇ ਇਹ ਜਿਹੜੀ ਡਿਕਟੇਟਰ ਭਵੰਸਿਆਂ ਦਾ ਪਤਾ ਸੀਗਾ ਕਿ ਤੂੰ ਵਿਅੰਤਾ ਬਣੇਗਾ ਪਰ ਤੂੰ ਵਿਅੰਤੇ ਨੂੰ maat ਪਾਏਗਾ ਪਾ ਰਹੇ ਹਾਂ ਜੋ ਘਾਣ ਤੂੰ ਇਸ ਵੇਲੇ ਕਰ ਰਹੇ ਹਾਂ ਜੋ ਤੂੰ ਖਤਰਨਾਕ ਨੀਤੀ ਪੰਜਾਬ ਦੇ ਵਿੱਚ ਖੇਡ ਰਿਹਾ ਨਾ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਭਾਜਪੀ ਕਰ ਰਹੀ ਹੈ ਪੰਜਾਬ 'ਚ ਦਫਾੜ ਪਾ ਕੇ ਪੰਜਾਬ ਨੂੰ ਜਾਤਾਂ ਪਾਤਾਂ ਦੇ ਵਿੱਚ ਲੋਕਾਂ ਨੂੰ ਲੜਾ ਕੇ ਆ ਉਸਵੇਂ ਉਹੀ ਨੀਤੀ ਦੇ ਤੂੰ ਚੱਲ ਰਹੇ ਆ ਇੱਕ ਵੇਲਾ ਤੂੰ ਕਹਿੰਦਾ ਸੀਗਾ ਕਿ ਕਿਸਾਨ ਤਾਂ ਜੀ ਵਜਾ ਨਹੀਂ ਦੇਖਦੇ ਜਗਾ ਦੇਖ ਕੇ ਬਹਿ ਜਾਂਦੇ ਤਾਂ ਨਲਾ ਲੈਂਦੇ ਆ ਅੱਜ ਦਾ ਮਤਲਬ ਬਿਆਨ ਪੜ ਰਿਹਾ ਸੀ ਜਦ ਤੂੰ ਆਪਣੇ ਪਾਇਆ ਫੇਸਬੁੱਕ ਪੇਜ ਦੇ ਉੱਤੇ ਕਿ ਜੀ ਮੈਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ ਜੀ ਹੋਰ ਵਰਗਾਂ ਨੂੰ ਤੰਗ ਨਾ ਕਰੋ ਧਰਨੇ ਨਾ ਲਾਓ ਸੜਕਾਂ ਨਾ ਰੋਕੋ ਇਹ ਇਕੱਲਾ ਸੋਡਾ ਪੰਜਾਬ ਨਹੀਂ ਹੋਰ ਵਰਗਾਂ ਦਾ ਵੀ ਪੰਜਾਬ ਹੈ ਤੂੰ ਕਹਿਣਾ ਕੀ ਚਾਹੁੰਦਾ ਵੀ ਕਿਸਾਨਾਂ ਦੇ ਨਾਲ ਦੂਜੇ ਵਰਗਾਂ ਦਾ ਟਕਰਾਅ ਹੋ ਜੇ ਪਰ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਨਾ ਕਿ ਜੇ ਇੱਥੇ ਕਿਸਾਨ ਜਿੱਥੇ ਬੰਦੀਆਂ ਜਿਉਂਦੀਆਂ ਨੇ ਜੇ ਮਾੜੇ-ਮੋٹے ਕੋਈ ਹੱਕ ਪੰਜਾਬ ਨੂੰ ਮਿਲ ਰਹੇ ਆ ਜਾਂ ਤੁਸੀਂ ਸੌਖਿਓ ਅੱਜ ਦਾ ਇੰਨਾ ਕਿਸਾਨਾਂ ਦੀ ਬਦੌਲਤੋਂ ਜਾਂ ਜਥੇਬੰਦੀਆਂ ਦੀ ਬਦੌਲਤੋਂ ਪ੍ਰਭੂ ਨੇ ਤੁਹਾਡੇ ਘਰਾਂ ਚ ਆ ਕੇ ਤੁਹਾਨੂੰ ਇਹ ਸਰਕਾਰਾਂ ਕੁੱਟਣਗੀਆਂ ਗੱਲ ਯਾਦ ਰੱਖਿਓ ਕਿਸੇ ਨੇ ਚੂਹ ਤੱਕ ਨਹੀਂ ਕਰਨ ਦੇਣੀ ਬੋਲਣ ਨਹੀਂ ਦੇਣਾ ਕੋਈ ਆਵਾਜ਼ ਨਹੀਂ ਕੱਢਣ ਦੇਣੀ ਕਿਸੇ ਨੇ ਸਭ ਨੂੰ ਫੜ ਫੜ ਕੇ ਨਾ ਅੰਦਰ ਤੁੰਦਿਆ ਕਰਨਗੇ ਕਿਸੇ ਨੂੰ ਉਸ ਕਰਨ ਨਹੀਂ ਦੇਣਾ ਆ ਜਿਹੜਾ ਜਿਹੜਾ ਕੰਮ ਇਹ ਕਰ ਰਿਹਾ ਹੈ ਨਾ ਭਵੰਤ ਜੋ ਬੀਜੇਪੀ ਦੇ ਹੱਥੋਕਾ ਬਣ ਕੇ ਪੰਜਾਬ 'ਚ ਕੰਮ ਕਰ ਰਿਹਾ ਇਹ ਸਾਰਾ ਭਵੰਤ ਕਰ ਰਿਹਾ ਹੁਣ ਨਵਾਂ ਡਰਾਮਾ ਬੈਠ ਲਿਆ ਆ ਤਸੀਲਾਰਾਂ ਦੇ ਮੰਗਰ ਹੋ ਗਿਆ ਸੀਲਾ ਤੁਰੇ ਫਿਰਦਾ ਕਿ ਮੈਂ ਤਸੀਲਾਰ ਫੜੂਗਾ ਜੀ ਐ ਤਸੀਲਾਰ ਫੜੇ ਜਾਣਗੇ ਆ ਘਾਟ ਆਉਣ ਦੇ ਨਾਲ ਤੈਨੂੰ ਨਹੇ ਤਸਕਰ ਫੜੇ ਜਾਣਗੇ ਤਿੰਨ ਸਾਲ ਕਿੱਥੇ ਸੁੱਤੇ ਰਹੇ ਹੁਣ ਘਾਟ ਆਉਣ ਵਾਲੇ ਹੋਗੇ ਤੁਸੀਂ ਪਤਾ ਲੱਗਾ ਵੀ ਉਹ ਬੜਕਾ ਕੇ ਮਾਰੇ ਦਿੱਲੀ ਵਾਲੇ ਲੋਕਾਂ ਨੇ ਹੁਣ ਨੂੰ ਪਤਾ ਲੱਗ ਗਿਆ ਪੰਜਾਬ 'ਚ ਵੀ ਲੋਕ ਦਿਖਾਉਣਗੇ ਸਾਨੂੰ ਪੰਜੀ ਦਾ ਪਾਉਣ ਹੁਣ ਇਧਰ ਨੂੰ ਹੋਗੇ ਘਾਟ ਆਉਣ ਤੇ ਹੋਗੇ ਮੈਂ ਪਹਿਲਾਂ ਹੀ ਬੋਲਿਆ ਮੈਂ ਜੀ ਬੋਲਦਾ ਡੀਐਸਪੀ ਰਹਾ ਮੇਰੇ ਫੂਲ ਤੇ ਮੈਂ 10 ਬੰਦੇ ਦੀ ਲਿਸਟ ਦਿੱਤੀ ਉਹ ਡੀਐਸਪੀ ਨੂੰ ਵੀ ਆਹ 10 ਬੰਦੇ ਚਿੱਟਾ ਵੇਚਦੇ ਆ ਤੇ ਉਹ ਡੀਐਸਪੀ ਨੇ ਉਹਨਾਂ ਬੰਦਿਆਂ ਨੂੰ ਬੁਲਾ ਕੇ ਦਫ਼ਤਰ ਚਾਹ ਪੀ ਕੇ ਮੇਰਾ ਨਾਂ ਲੇਤਾ ਸੀਗਾ ਵੀ ਲੱਖਾ ਛੋੜੇ ਨਾਂ ਦੇ ਕੇ ਗਿਆ ਜੇ ਫੜਨੇ ਆ ਤਾਂ ਇਹ ਜਿਹੇ ਬੰਦੇ ਫੜ ਹਿੰਮਤ ਹੈਗੀ ਤਾਂ ਕਰਾ ਇਨਕੁਆਰੀ ਮੈਂ ਦੱਸਦਾ ਡੀਐਸਪੀ ਦਾ ਨਾਂ ਕਿਹੜਾ ਡੀਐਸਪੀ ਹੈ ਮੇਰੇ ਫੂਲ ਡੈਕ ਗਿਆ ਡਰਾਮਿਆਂ ਨਾਲ ਆ ਜਿਹੜੀਆਂ ਤੂੰ ਅੱਖਾਂ ਪੁੰਜਣ ਦੀ ਕੋਸ਼ਿਸ਼ ਕਰ ਰਿਹਾ ਆ ਕਿਸਾਨਾਂ ਵਾਲੇ ਮੁੱਦੇ ਤੋਂ ਧਿਆਨ ਪਾਸੇ ਕਰਨ ਦੀ ਖਾਤਰ ਤੂੰ ਸੀਲਾਂ ਚ ਵੜ ਗਿਆ ਮਹਾਨਗਰਾਂ ਦੇ ਵਿੱਚ ਵੱਡੇ ਵੱਡੇ ਮਹਾਨਗਰੰਦ ਨੇ ਜਿਹੜੇ ਪੰਜਾਬ ਦੇ ਵੱਡੇ ਜ਼ਿਲ੍ਹਿਆਂ 'ਚ 20-20 ਕਰੋੜ ਰੁਪਈਆ ਇਕੱਠਾ ਕਰ ਰਹੇ ਆ ਵੱਡੇ ਵੱਡੇ ਅਧਿਕਾਰੀ ਤੇਰੇ ਤੇ ਇੱਕ ਮਹੀਨੇ ਦਾ ਉਹ ਕਿੱਥੇ ਜਾਂਦਾ ਹੈ ਉਹ ਜਾਂਦਾ ਦਿੱਲੀ ਵਾਲਾਂ ਤੱਕ ਛੋੜੇ ਤੱਕ ਉੱਥੋਂ ਤੱਕ ਪਹੁੰਚਦਾ ਅਸੀਂ ਇੱਕ ਪੈਸਾ ਨਹੀਂ ਜੀ ਖਾਣ ਦੇਵਾਂਗੇ ਲੋਕਾਂ ਨੂੰ ਆਹ ਤੇ ਨਰਿੰਦਰ ਕੌਰ ਭਰਾਜ ਐਮ ਐਲ ਏ ਜਿਹੜੀ 35 ਲੱਖ ਦਾ ਪਹਿਲਾਂ ਸੌਦਾ ਕਰਕੇ ਮੁੜ ਕੇ 55 ਲੱਖ 'ਚ ਉਹ ਥੋੜੀ ਟਰੱਕ ਜਿੰਨੀ ਪ੍ਰਧਾਨਗੀ ਦੇਤੀ ਆtre ਹੋਰ ਥਾਂ ਥਾਂ ਤੇ ਐਮਐਲਏ ਕੀ ਕੁਛ ਕਰੀ ਜਾਂਦੇ ਆ ਸੋ ਪੰਜਾਬ ਦੇ ਲੋਕੋ ਇਸ ਬੰਦੇ ਦੀ ਫਿਤਰਤ ਨੂੰ ਸਮਝੋ ਕਿ ਇਹ ਬੰਦਾ ਪੰਜਾਬ ਨੂੰ ਬਿਲਕੁਲ ਖਤਮ ਕਰ ਰਿਹਾ ਜਿਹੜੀ ਨੀਤੀ ਦੇ ਚੱਲਿਆ ਹੋਇਆ ਹੁਣ ਬਾਲੇ ਕਹਿਣਗੇ ਮਸਲੇ ਤਾਂ ਜੀ ਆ ਸੈਂਟਰ ਦੇ ਨਾਲ ਨੇ ਪੰਜਾਬ ਦੇ ਵਿੱਚ ਧਰਨਾ ਲਾਉਣ ਦੀ ਕੀ ਲੋੜ ਆ ਪੰਜਾਬ ਨਾਲ ਪੰਜਾਬ ਸਰਕਾਰ ਨਾਲ ਵੀ ਬਹੁਤ ਮਸਲੇ ਹੈਗੇ ਨਿਕਸਾਨਾਂ ਦੇ ਮਜ਼ਦੂਰਾਂ ਦੇ ਹੋਰ ਵੱਖ-ਵੱਖ ਵਰਗਾਂ ਦੇ ਬਹੁਤ ਤਰ੍ਹਾਂ ਦੇ ਮਸਲੇ ਨੇ ਆ ਜਿਹੜੇ ਕਹਿੰਦਾ ਮੈਂ 10000 ਨੌਕਰੀਆਂ ਹੋਰ ਕੱਢਤੀਆਂ ਮੈਂ 60000 ਨੌਕਰੀਆਂ ਦੇਤੀਆਂ 60000 ਨੌਕਰੀ ਦਾ ਕਰੇ ਅੰਕੜਾ ਦਾ ਪੇਸ਼ ਕਰਦੇ ਕੋਈ ਕੁੜੱਖ ਦੇ ਵੀ ਆ ਨੌਕਰੀਆਂ ਦਿੱਤੀਆਂ ਤੂੰ ਜਿਹ ਪੰਜਾਬੀ ਕਿੰਨੇ ਆ ਵੀ ਦੱਸ ਦੀ ਤੇ ਨਵੀਆਂ ਪੋਸਟਾਂ ਦੇ ਵਿੱਚ ਤੂੰ ਪੰਜਾਬੀ 10 ਨੰਬਰ ਦੀ ਰੱਖੀ ਐ ਇਕ 50 ਨੰਬਰ ਦਾ ਟੈਸਟ ਰੱਖਤਾ ਉਹਦੇ ਨੰਬਰ ਨਹੀਂ ਵਿੱਚ ਜੜਨ ਦੇ ਮੈਟ ਨਹੀਂ ਆਉਣੇ ਨੰਬਰ ਉਹ ਪੀਪਰ ਬੜਾ ਸੌਖਾ ਸੈੱਟ ਕਰਦੇ ਆਂ ਵੀ ਬਾਹਰਲੇ ਬੰਦਿਆਂ ਨੂੰ ਇੱਥੇ ਆ ਕੇ ਨੌਕਰੀ ਸੌਖੀ ਮਿਲ ਜੇ ਸੋ ਜੋ ਤੂੰ ਘਾਣ ਭਾਂਸਿਆ ਕਰ ਰਿਹਾ ਤੈਨੂੰ ਇਤਿਹਾਸ ਨੇ ਲੋਕਾਂ ਨੇ ਕਦੇ ਮਾਫ਼ ਨਹੀਂ ਕਰਨਾ ਯਾਦ ਰੱਖੀ ਇਹ ਸਦਾ ਨਹੀਂ ਬਾਗੀ ਬਲਬਲ ਬੋਲਦੀ ਸਦਾ ਨਹੀਂ ਇਹ ਪਾਵਰਾਂ ਪੂਰਾ ਰਹਿੰਦੀਆਂ ਵੱਡੇ ਵੱਡੇ ਇੱਥੇ ਮਹਾਰਾਸ਼ੀ ਵੱਡੇ ਵੱਡੇ ਢੀਂਗ ਤੋਂ ਢੀਂਗ ਹੋ ਗਏ ਤੁਰ ਗਏ ਜਿਨਾਂ ਦੇ ਕੋਕਮਣਾ ਪਤਾਨੀ ਸੀਲ ਦਾ ਤੂੰ ਕਿਹੜੇ ਬਾਗ ਦੀ ਮੋਈ ਆ। ਸੋ ਗਦਾਰੀ ਪੰਜਾਬ ਨਾਲ ਨਾ ਕਰ। ਇਹ ਧੱਕਾ ਪੰਜਾਬ ਨਾਲ ਨਾ ਕਰ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸਾਡੇ ਕਿਸਾਨ ਜਥੇਬੰਦੀਆਂ ਨਾਲ ਸਾਡੇ ਲੱਖ ਬਖਰੇਵੇਂ ਹੋਣਗੇ ਵਿਚਾਰਕ ਤੇ ਜਥੇਬੰਦੀ ਨਾਲ ਪਰ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਤੇ ਇਹ ਇਹ ਸਾਰਾ ਜਿਹੜਾ ਲੋਕਾਂ ਸਾਹਮਣੇ ਬਿਲਕੁਲ ਉਹ ਨਹੇ ਨੰਗੇ ਚਟੇ ਹੋ ਚੁੱਕੇ ਆ। ਇਸ ਸਾਰਾ ਇਹਨਾਂ ਦਾ ਜਿਹੜਾ ਪਾਇਆ ਹੋਇਆ ਮੂੰਹ ਤੇ ਇਹਨਾਂ ਨੇ ਚੜਾਇਆ ਹੋਇਆ ਜਿਹੜਾ ਨਕਾਬ ਸੀਗਾ ਉਹ ਲੈ ਚੁੱਕਿਆ ਪਤਾ ਲੱਗਦਾ ਵੀ ਇਹ ਪੰਜਾਬ ਵਿਰੋਧੀ ਲੋਕ ਨੇ ਪੰਜਾਬੀਤ ਵਿਰੋਧੀ ਲੋਕ ਨੇ ਜੋ ਸੈਂਟਰ ਚਾਹੁੰਦਾ ਜੋ ਭਾਜਪਾ ਚਾਹੁੰਦੀ ਹੈ ਉਹੀ ਭਵੰਤਮਾਨ ਪੰਜਾਬ ਚ ਉਹਨਾਂ ਦੇ ਨਕਸ਼ੇ ਕਦਰ ਮਰਿਤੁਰਕ ਕਹਿੰਦੇ ਲੀਹੇ ਤੁਰਕੇ ਪੰਜਾਬ ਦਾ ਨੁਕਸਾਨ ਇਸ ਬੜੇ ਭਵੰਤ ਕਰ ਰਿਹਾ ਜਿਹੜਾ ਪਾਣੀ ਚ ਪਾਉਣ ਦੀ ਗੱਲ ਤੂੰ ਕਹਿੰਦਾ ਮੈਂ ਐਕਸ਼ਨ ਜਿਹੜਾ ਸੈਂਟਰ ਨੇ ਐਮੈਂਡਮੈਂਟ ਕੀਤੀ ਸੈਂਟਰ ਨੇ ਸੋਧ ਕੀਤੀ ਕਾਨੂੰਨ ਦੇ ਵਿੱਚ ਕਿ ਜਿਹੜੇ ਜ਼ਹਿਰਾ ਪਾਉਂਦੇ ਨੇ ਪਾਣੀ ਚ ਉਹਨਾਂ ਨੂੰ ਪਹਿਲਾਂ ਸਜ਼ਾ ਸੀਗੀ ਜੇਲ੍ਹ ਜਾਣਾ ਪੈਂਦਾ ਸੀ ਸੈਂਟਰ ਨੇ ਸੋਧ ਕਰਤੀ ਸਜ਼ਾ ਨਹੀਂ ਜੁਰਮਾਨਾ ਕਰਤਾ ਤੇ ਤੂੰ ਪਹਿਲੇ ਸੱਟੇ ਸੈਂਟਰ ਦੇ ਕਹੇ ਉਹ ਕਾਨੂੰਨ ਲਿਆ ਕੇ ਆਪਣੀ ਕੈਬਨਿਟ ਦੇ ਵਿੱਚ ਪਾਸ ਕਰਤਾ ਵੀ ਜਿਹੜੇ ਬੰਦੇ ਜ਼ਹਿਰਾ ਪਾਉਂਦੇ ਨੇ ਪਾਣੀ ਦਰਿਆਵਾਂ 'ਚ ਧਰਤੀ ਹੇਠਾਂ ਉਹਨਾਂ ਨੂੰ ਹੁਣ ਕੋਈ ਸਜ਼ਾ ਨਹੀਂ ਹੋਊਗੀ ਜੇਲ੍ਹ ਨਹੀਂ ਜਾਣਾ ਪਊਗਾ ਪਰਚਾ ਨਹੀਂ ਜੁਰਮਾਨਾ ਹੋਊਗਾ ਕੱਲਾ ਇਹ ਤੇਰੇ ਐਕਸ਼ਨ ਨੇ ਉਹ ਤਰਾ ਇੱਕ ਡਰਾਮੇ ਬਾਅਦ ਲਾਇਆ ਹੋਇਆ ਸੀ ਚੀਆ ਖੂਜਾ ਬਣਾਉਣਾ ਕਰਤਾ ਪਾਣੀ ਸਾਫ NGT ਦੇ ਆਰਡਰ ਪলিউਸ਼ਨ ਬੋਰਡ ਦੇ ਆਰਡਰ ਸੈਂਟਰ ਪলিউਸ਼ਨ ਬੋਰਡ ਦੇ ਪੰਜਾਬ ਪলিউਸ਼ਨ ਬੋਰਡ ਦੇ ਆਰਡਰ ਕਰਤੇ ਲਾਗੂ ਅਬ ਮਰ ਗਿਆ ਸਾਰਾ ਦੱਖਣੀ ਮਾਲਵਾ ਤੇ Rajasthan ਤੱਕ ਦੇ ਲੋਕ ਪੀ ਪੀ ਜ਼ਹਿਰਾ ਆ ਰਿਪੋਰਟ ਆ ਚੌਥੇ ਦੀ ਆ ਪੜ ਲਿਆ ਕਰੋ ਪੰਜਾਬ ਦੇ ਲੋਕੋ ਪੰਜਾਬ ਦੀ ਧਰਤੀ ਹੀਟਲਾ ਪਾਣੀ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਚ ਕਿਤੇ ਪਾਣੀ ਪੀਣ ਯੋਗ ਨਹੀਂ ਰਿਹਾ ਸਾਰੇ ਪਾਣੀ ਚ ਕੈਮੀਕਲ ਆ ਚੁੱਕੇ ਜਿਹੜੇ ਨਹੀਂ ਮਾ ਚੁੱਕੇ ਪਤਾ ਨਹੀਂ ਕਿਹੜੇ ਕਿਹੜੇ ਕਰੋੜਾ ਫੋਲਡਰ ਪਤਾ ਨਹੀਂ ਕੀ ਕੁਝ ਆ ਚੁੱਕੇ ਪਾਣੀ ਦੇ ਵਿੱਚ ਉਧਰ ਲੈ ਐਕਸ਼ਨ ਦੀ ਹਿੰਮਤ ਐ ਤੇਰਾ ਲੱਤਾਂ ਦੇ ਇੰਨੀ ਕਿੱਥੇ ਜਾਣ ਕੇ ਤੂੰ ਪੰਜਾਬ ਲਈ ਕੋਈ ਐਕਸ਼ਨ ਕਰ ਦੇ ਪੰਜਾਬ ਦੇ ਲੋਕਾਂ ਲਈ ਤੂੰ ਖੜ ਦੇ ਇੱਕ ਕੜਾ ਕੇ ਕਦੇ ਖੜ ਦੇ ਵੀ ਹਾਂ ਸੈਂਟਰ ਦੇ ਅੱਗੇ ਬੋਲੇ ਵੀ ਹਾਂ ਇਹ ੱਤਕਾ ਪੰਜਾਬ ਨਾਲ ਹੀ ਹੋਂ ਦੇਵਾਂਗੇ ਉਹ ਇੱਕ ਫੋਨ ਕਰ ਦੇ ਦਿੱਲੀ ਨੂੰ ਅਮਨਤ ਸ਼ਾਹ ਤੈਨੂੰ ਵੀ ਆਹ ਨੀਤੀ ਆ ਗਈ ਸੈਂਟਰ ਦੀ ਕਰ ਦੇ ਲਾਗੂ ਠੀਕ ਆ ਜਨਾਬ ਕਰ ਦਿੰਨੇ ਆ ਨਾਲ ਹੀ ਨਾਲ ਤੂੰ ਲਾਗੂ ਕਰ ਦੇਣਾ ਪੰਜਾਬ ਦੇ ਲੋਕਾਂ ਤੇ ਤੇ ਪੰਜਾਬ ਦੇ ਲੋਕੋ ਸਾਨੂੰ ਅੱਜ ਵੇਲਾ ਸਾਡੀ ਕੋਈ ਕਿਸਾਨਾਂ ਦੀ ਮਜ਼ਦੂਰਾਂ ਦੀ ਕੋਈ ਮੁਲਾਜ਼ਮਾਂ ਦੀ ਕੋਈ ਵੀ ਧਰਿਆ ਕੋਈ ਜਥੇ ਬੰਦੀ ਆ ਸਾਨੂੰ ਆਪਣੇ ਬਖਰੇਵੇਂ ਛੱਡ ਕੇ ਭਲਾ ਕੇ ਇਕੱਠੇ ਹੋਣ ਦੀ ਲੋੜ ਆ ਜੇ ਪੰਜਾਬ ਬਚਾਉਣਾ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਤਾਂ